ਹਾਂਜੀ, ਪਿਓਰ ਕੈਮਰਿਕ ਕਾਟਨ ਸ਼ਰਟ ਰਹੇਗੀ 170 ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ ਰਹੇਗੀ 2 ਮੀਟਰ ਵੱਡੇ ਪਣੇ ਦੀ। ਮੈਚਿੰਗ ਸੂਟ ਨੇ ਪਿਓਰ ਕੈਮਰਿਕ ਕਾਟਨ ਦੇ। ਪ੍ਰਾਈਸ ਇਹਨਾਂ ਸੂਟਾਂ ਦਾ 450, ਫ੍ਰੀ ਸ਼ਿਪਿੰਗ। ਨੈਕਸਟ ਆ ਜੀ, ਇਹ ਆਪਣੇ ਕੋਲ ਲਾਈਨਿੰਗ ਵਾਲੇ ਜਾਰਜਟ ਦੇ ਆਲ ਓਵਰ 5 ਮੀਟਰ ਸੂਟ ਰਹੇਗਾ। ਪ੍ਰਾਈਸ ਇੱਕ ਸੂਟ ਦਾ ਹੈਗਾ 450, ਫ੍ਰੀ ਸ਼ਿਪ। ਦੋ ਸੂਟ ਬਾਈ ਕਰੋਗੇ ਤਾਂ 799, ਫ੍ਰੀ ਸ਼ਿਪ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਨੈਕਸਟ ਆ ਜੀ, ਆਪਣੇ ਕੋਲ ਪਿਓਰ ਬੀਬਾ ਕਾਟਨ ਸ਼ਰਟ ਰਹੇਗੀ 175 ਵੱਡੇ ਪਣੇ ਦੀ, ਨੈਕ ਪੈਚ ਵਰਕ ਆ, ਐਮਬ੍ਰੋਇਡਰੀ ਹੋਈ ਆ। ਕਾਟਨ ਦੀ ਬਾਟਮ ਰਹੇਗੀ ਐਮਬ੍ਰੋਇਡਰੀ ਵਾਲੀ, ਵਿਦ ਮਸਲੀਨ ਦਾ ਦੁਪੱਟਾ ਪੈਚ ਵਰਕ ਐਮਬ੍ਰੋਇਡਰੀ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ 850, ਫ੍ਰੀ ਸ਼ਿਪਿੰਗ। ਇਹ ਵੀ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਪ੍ਰਿੰਟਡ ਆਪਣੇ ਕੋਲ ਸ਼ਰਟ ਰਹੇਗੀ 175 ਵੱਡੇ ਪਣੇ ਦੀ, 2 ਮੀਟਰ ਦਾ ਪਲਾਜ਼ੋ ਮਿਲੇਗਾ ਔਰ ਇਸ ਦੇ ਨਾਲ 2.5 ਮੀਟਰ ਦਾ ਦੁਪੱਟਾ ਮਿਲੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 735, ਫ੍ਰੀ ਸ਼ਿਪ। ਇਹ ਵੀ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਹੈ ਪਿਓਰ ਬੀਬਾ ਕਾਟਨ ਆਲ ਓਵਰ 3.5 ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਫਾਈਨ ਕੁਆਲਿਟੀ, ਫੁੱਲ ਪਿਓਰ ਦਾ ਦੁਪੱਟਾ ਰਹੂਗਾ, ਲੈਸ ਵਰਕ ਹੋਇਆ। ਪ੍ਰਾਈਸ ਇਹਨਾਂ ਸੂਟਾਂ ਦਾ 850, ਫ੍ਰੀ ਸ਼ਿਪ। ਨੈਕਸਟ ਹੈ ਜੀ ਆਪਣੇ ਕੋਲ ਪਿਓਰ ਸੌਫਟ ਕੈਮਰਿਕ ਕਾਟਨ, ਇਹ ਸਟੱਫ ਰਹੇਗਾ। ਇਸ ਦੇ ਵਿੱਚੋਂ ਤੁਸੀਂ ਤਿੰਨ ਸ਼ਰਟਾਂ ਬਾਈ ਕਰ ਸਕਦੇ ਹੋ। 175 ਇਸ ਦਾ ਵੱਡਾ ਪਣਾ ਰਹੇਗਾ। ਤਿੰਨ ਸ਼ਰਟਾਂ ਦਾ ਸਕਰੀਨਸ਼ਾਟ ਲੈ ਕੇ ਤੁਸੀਂ 650 ਫ੍ਰੀ ਸ਼ਿਪਿੰਗ ਦੇ ਵਿੱਚ ਆਪਣਾ ਬਾਈ ਕਰ ਸਕਦੇ ਹੋ। ਮੇਰਾ WhatsApp number mention ਆ, ਉਸ ਤੇ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ। ਇਸ ਸਟੱਫ ਦੇ ਵਿੱਚ ਆਪਣੇ ਕੋਲ ਲਿਮਟਿਡ ਸਟਾਕ ਆ, ਜਲਦੀ ਤੋਂ ਜਲਦੀ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਲਿਮਟਿਡ ਇਹ ਸਟਾਕ ਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।